ਦੋਸਤੋ, ਅੱਜ ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਸਭ ਤੋਂ ਵੱਡੀ ਘਟਨਾ ਦੇ ਬਾਰੇ ਜੋ ਚਰਚਾ ਚੱਲ ਰਹੀ ਹੈ, ਉਹ ਅਮਰੀਕਾ ਵਿੱਚ ਹੋਏ ਐਕਸੀਡੈਂਟ ਦੀ ਹੈ। ਇਸ ਐਕਸੀਡੈਂਟ ਦੇ ਵਿੱਚ ਸਾਡੇ ਇੱਕ ਨੌਜਵਾਨ ਤੋਂ ਜਿਸ ਤਰੀਕੇ ਦੀ ਗਲਤੀ ਹੋਈ ਹੈ, ਉਸ ਤੋਂ ਬਾਅਦ ਜੋ ਘਟਨਾਕ੍ਰਮ ਪੈਦਾ ਹੋਇਆ ਹੈ, ਉਹ ਅਸੀਂ ਸਾਰੇ ਜਾਣਦੇ ਹਾਂ। ਪਰ ਮੈਂ ਤੁਹਾਨੂੰ ਇਸ ਟਾਈਮ ਇੱਕ ਬੜੀ ਹੀ ਚੀਜ਼ ਤੋਂ ਸਾਵਧਾਨ ਕਰਨਾ ਚਾਹੁੰਦਾ ਹਾਂ ਕਿ ਅੱਜ ਇਸ ਟਾਈਮ ਲੋਕ ਸੋਸ਼ਲ ਮੀਡੀਆ ਉੱਤੇ ਪਟੀਸ਼ਨਾਂ ਦਾ ਦੌਰ ਚਲਾਇਆ ਹੋਇਆ ਹੈ। ਇਹ ਜਿਹੜੀਆਂ ਪਟੀਸ਼ਨਾਂ ਨੇ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਇਸ ਪਟੀਸ਼ਨਾਂ ਦਾ ਸਮਾਂ ਆਇਆ ਹੀ ਨਹੀਂ ਹੈ। ਦੂਸਰਾ, ਤੁਸੀਂ ਜਿਹੜੇ ਅਸੀਂ ਵਿਦੇਸ਼ਾਂ ਵਿੱਚ ਬੈਠੇ ਹਨ, ਉੱਥੇ ਬੈਠੇ ਅਸੀਂ ਇਸ ਪਟੀਸ਼ਨਾਂ ਨੂੰ ਪਾਉਣ ਦਾ ਕੋਈ ਮਤਲਬ ਨਹੀਂ ਹੈਗਾ। ਦੂਜੇ ਦੇਸ਼ ਦੇ ਨਾਗਰਿਕ ਦੂਜੇ ਦੇਸ਼ ਦੇ ਲਾਅ ਐਂਡ ਆਰਡਰ ਦੇ ਵਿੱਚ ਦਖਲਅੰਦਾਜ਼ੀ ਮੰਨੀ ਜਾਂਦੀ ਹੈ। ਇਸ ਲਈ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੇ ਮੋਬਾਈਲ ਸਾਡੇ ਬੈਂਕ ਖਾਤਿਆਂ ਦੇ ਨਾਲ ਜੁੜੇ ਹਨ। ਇਹ ਜਿਹੜੇ ਠੱਗ ਹੁੰਦੇ ਹਨ, ਉਹ ਕਿਸੇ ਇਮੋਸ਼ਨਲ ਟਾਈਮ ਦਾ ਹੀ ਵੇਟ ਕਰ ਰਹੇ ਹੁੰਦੇ ਹਨ ਤੇ ਕਿਸੇ ਤਰੀਕੇ ਦੇ ਨਾਲ ਸਾਨੂੰ ਸਾਡੀ ਇਮੋਸ਼ਨ ਦੇ ਨਾਲ ਉਹ ਖੇਡਣ ਦੀ ਕੋਸ਼ਿਸ਼ ਕਰਦੇ ਨੇ। ਇਸ ਲਈ ਪਲੀਜ਼ ਬੀ ਕੇਅਰਫੁਲ, ਸਾਨੂੰ ਕਿਸੇ ਇਸ ਤਰ੍ਹਾਂ ਦੇ ਚੱਕਰ ਵਿੱਚ ਨਹੀਂ ਪੈਣਾ ਚਾਹੀਦਾ। ਸਮਾਂ ਆਵੇਗਾ, ਉਸ ਪਰਿਵਾਰ ਨੂੰ ਲੋੜ ਹੈ, ਉਹ ਸਮਾਂ ਆਉਣ ਤੇ ਸਾਨੂੰ ਉਸ ਪਰਿਵਾਰ ਨਾਲ ਖੜ੍ਹਨਾ ਚਾਹੀਦਾ ਹੈ। ਭੁੱਲ ਨਾ ਜਾਇਓ, ਸਮਾਂ ਆਊਗਾ, ਸਾਡੀ ਕਮਿਊਨਿਟੀ ਦੀ ਉਸ ਪਰਿਵਾਰ ਨੂੰ ਲੋੜ ਹੈ, ਕਿਉਂਕਿ ਉਸ ਪਰਿਵਾਰ ਦੇ ਉੱਤੇ ਇੱਕ ਅਸਮਾਨੀ ਬਿਜਲੀ ਤੋਂ ਵੀ ਵੱਡੀ ਸਟ੍ਰਾਈਕ ਹੋਈ ਹੈ ਤੇ ਉਸ ਪਰਿਵਾਰ ਦੇ ਦੋ ਬੱਚੇ ਜੇਲ੍ਹ ਦੇ ਵਿੱਚ ਚਲੇ ਗਏ ਹਨ, ਜਿਨ੍ਹਾਂ ਦਾ ਫਿਊਚਰ ਅਨਸਰਟਨ ਹੈ। ਇਸ ਲਈ ਮੇਰੇ ਵੀਰੋ, ਸਮਾਂ ਆਉਣ ਤੇ ਸਾਨੂੰ ਬਹੁਤ ਜ਼ਰੂਰੀ ਹੈ ਉਸ ਪਰਿਵਾਰ ਦੀ ਮਦਦ ਕਰਨੀ ਬਣਦੀ ਹੈ। ਤੇ ਦੂਸਰਾ, ਮੈਂ ਇੱਥੇ ਇੱਕ ਹੋਰ ਚੀਜ਼ ਦਾ ਵੱਲ ਧਿਆਨ ਦਿਵਾਉਣਾ ਚਾਹੁੰਦਾ ਹਾਂ। ਸਾਨੂੰ ਇਸ ਘਟਨਾ ਤੋਂ ਇਹ ਚੀਜ਼ ਸਿੱਖਣੀ ਚਾਹੀਦੀ ਹੈ ਕਿ ਸਾਡੇ ਵਿਦੇਸ਼ਾਂ ਵਿੱਚ ਗਏ ਨੌਜਵਾਨ ਕਿਉਂ ਇੰਨੇ ਐਕਸੀਡੈਂਟਾਂ ਦੇ ਵਿੱਚ ਇਨਵੋਲਵ ਹੁੰਦੇ ਹਨ। ਇਸ ਚੀਜ਼ ਦਾ ਪੋਸਟਮਾਰਟਮ ਹੋਣਾ ਚਾਹੀਦਾ ਹੈ, ਇਸ ਚੀਜ਼ ਉੱਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਸ ਦਾ ਕਾਰਨ ਜੋ ਮੈਂ ਮੰਨਦਾ ਹਾਂ, ਸਾਡਾ ਫਿਤਰਤ ਹੈ, ਸਾਡੀ ਡਰਾਈਵਿੰਗ ਕਰਨ ਦੀ ਫਿਤਰਤ ਹੈ। ਜਿਸ ਤਰੀਕੇ ਦੇ ਨਾਲ ਅਸੀਂ ਇੱਥੇ ਕਿਤੋਂ ਵੀ ਮੋੜ ਲੈਂਦੇ ਹਾਂ, ਚਲੋ ਆਲੇ ਦੁਆਲੇ ਕੋਈ ਨਹੀਂ ਦੇਖਦਾ, ਰਾਤ ਹੋਈ ਹੈ, ਇਹ ਸਾਡੀ ਫਿਤਰਤ ਸਾਨੂੰ ਵਿਦੇਸ਼ਾਂ ਵਿੱਚ ਵੀ ਜਾ ਕੇ ਗਲਤੀ ਕਰਾ ਲੈਂਦੀ ਹੈ। ਅਸੀਂ ਉੱਥੇ ਆਪਦੇ ਬੱਚਿਆਂ ਦੀ PR ਪੱਕੇ ਹੋਣ ਦੇ ਚੱਕਰਾਂ ਵਿੱਚ ਹੀ ਉਲਝੇ ਰਹਿੰਦੇ ਹਾਂ, ਪਰ ਅਸੀਂ ਆਪਦੇ ਬੱਚਿਆਂ ਨੂੰ ਇਹ, ਮੇਰਾ ਲਾਇਸੈਂਸ ਮਿਲ ਗਿਆ, ਪਾਸ ਹੋ ਗਿਆ, ਉਹ ਲਾਇਸੈਂਸ ਮਿਲਣਾ, ਪਾਸ ਹੋਣਾ, ਕੋਈ ਗੱਲ ਨਹੀਂ, ਦੂਜੀ ਵਾਰੀ ਹੋ ਜੂ, ਦੂਜੀ ਵਾਰੀ ਨਹੀਂ ਹੋਇਆ, ਤੀਜੀ ਵਾਰੀ ਹੋ ਜੂ, ਪਰ ਜਦੋਂ ਉਹ ਪਾਸ ਹੋਵੇ ਤੇ ਪੂਰੀ ਜਾਣਕਾਰੀ ਦੇ ਨਾਲ ਪਾਸ ਹੋਵੇ। ਉਹ ਜਿਹੜਾ ਡਰਾਈਵਿੰਗ ਟੈਸਟ ਰੱਖਿਆ ਹੁੰਦਾ, ਉਹ ਇਸੇ ਲਈ ਰੱਖਿਆ ਹੁੰਦਾ ਕਿ ਬੰਦਾ ਡਰਾਈਵਿੰਗ ਕਰਦਾ ਸਾਰੀ ਚੀਜ਼ ਦੀ ਨੌਲੇਜ ਉਸ ਦੇ ਕੋਲ ਹੋਵੇ। ਉਸ ਨੂੰ ਨੌਲੇਜ ਦੇਣ ਤੋਂ ਬਾਅਦ ਹੀ ਉਹ ਟੈਸਟ ਨੂੰ ਪਾਸ ਕੀਤਾ ਜਾਂਦਾ। ਇਸ ਲਈ ਅਸੀਂ ਸ਼ਾਰਟਕਟ ਮਾਰਦੇ ਹਾਂ, ਕਈ ਵਾਰੀ ਟੈਸਟ ਐਸੇ ਇੰਸਟੀਚਿਊਟ ਕੋਲ ਜਾ ਕੇ ਪਾਸ ਕਰ ਲੈਂਦੇ ਹਾਂ ਜਿਹੜੇ ਸਾਨੂੰ ਈਜ਼ੀਲੀ ਲਾਇਸੈਂਸ ਇਸ਼ੂ ਕਰਵਾ ਦਿੰਦੇ ਹਨ। ਪਰ ਪਲੀਜ਼, ਇਸ ਦਾ ਘਾਟਾ ਸਾਡਾ ਵੀ ਉੱਤੇ ਪੈਣਾ ਹੈ, ਕਦੇ ਨਾ ਕਦੇ ਸਾਨੂੰ ਜੇਲ੍ਹ ਦੀ ਯਾਤਰਾ ਕਰਵਾ ਸਕਦਾ ਹੈ, ਸਾਡੀ ਜਾਨ ਲੈ ਸਕਦਾ ਹੈ। ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਕਿ ਜਦੋਂ ਆਪਣੇ ਆਟਵਾ ਨੂੰ ਬੱਚੇ ਮੌਂਟਰੀਅਲ ਨੂੰ ਪੜ੍ਹਨ ਜਾ ਰਹੇ ਸੀ, ਆਟਵਾ ਕੋਲ ਕਿੰਨੇ ਚਾਰ ਪੰਜ ਬੱਚੇ ਸਾਡੇ ਨੌਜਵਾਨ ਮਾਰੇ ਗਏ ਸੀ। ਕਿੰਨੇ ਨੌਜਵਾਨ ਸਾਡੇ ਸੜਕਾਂ ਪਾਰ ਕਰਦੇ ਜਾਂ ਕਿਸੇ ਐਕਸੀਡੈਂਟਾਂ 'ਚ ਇਨਵੋਲਵ ਹੁੰਦੇ ਨੇ। ਹਰ ਦੂਜੇ ਤੀਜੇ ਦਿਨ ਖਬਰ ਆਉਂਦੀ ਹੈ ਕੈਨੇਡਾ ਤੋਂ, ਕੱਲਾ ਪੁੱਤ ਮਾਰਿਆ ਗਿਆ, ਕੱਲੀ ਬੇਟੀ ਮਾਰੀ ਗਈ। ਇਸ ਲਈ ਸਾਨੂੰ, ਸਾਡੀ ਕਮਿਊਨਿਟੀ ਨੂੰ ਇਹ ਚੀਜ਼ ਐਜੂਕੇਟ ਕਰਨ ਦੇ ਲਈ ਇੱਕ ਰੈਵੋਲੂਸ਼ਨ ਸਟੈਪ ਉਠਾਉਣਾ ਚਾਹੀਦਾ ਕਿ ਜਿੰਨੇ ਵੀ ਅਸੀਂ ਆ, ਅਸੀਂ ਇਸ ਕਰਕੇ ਹੀ ਬਾਹਰ ਗਏ ਆ ਕਿ ਅਸੀਂ ਉੱਥੇ ਬਿਹਤਰ ਜ਼ਿੰਦਗੀ ਬਿਤਾਈਏ। ਸਾਡਾ ਸਿਸਟਮ ਗਲਤ ਹੈ, ਪਰ ਉੱਥੇ ਜਾ ਕੇ ਵੀ ਅਸੀਂ ਆਪਣੇ ਸਿਸਟਮ ਵਾਲੀਆਂ ਚੀਜ਼ਾਂ ਉੱਥੇ ਦੀਆਂ ਰੋਡਾਂ ਦੇ ਉੱਤੇ ਯੂਜ਼ ਕਰ ਲੈਂਦੇ ਹਾਂ, ਕਿਉਂਕਿ ਸਾਡਾ ਬਿਹੇਵੀਅਰ ਬਣਿਆ ਹੋਇਆ। ਇਸ ਲਈ ਸਾਡੀ ਕਮਿਊਨਿਟੀ ਦੇ ਲਈ, ਜਿੰਨੇ ਵੀ ਸਾਡੇ ਕਮਿਊਨਿਟੀ ਦੇ ਜ਼ਿੰਮੇਵਾਰ ਆਰਗੇਨਾਈਜੇਸ਼ਨਾਂ ਹਨ, ਤਾਂ ਸਾਨੂੰ ਇਹ ਚੀਜ਼ ਦੀ ਮੁਹਿੰਮ ਚਲਾਉਣੀ ਚਾਹੀਦੀ ਆ ਕਿ ਸਾਡੇ ਜਿੰਨੇ ਵੀ ਬੱਚੇ ਨੇ, ਕਿਸੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਇਨਵੋਲਵ ਨਾ ਹੋਣ ਕਿ ਉਹ ਅਨਐਜੂਕੇਟਡ ਹੋ ਕੇ ਕੋਈ ਘਟਨਾਵਾਂ ਦੇ ਵਿੱਚ ਇਨਵੋਲਵ ਹੋਣ। ਇਸ ਲਈ ਮੇਰੀ ਬੇਨਤੀ ਹੈ ਕਿ ਆਪਦੇ ਜੋ ਪਰਿਵਾਰ ਦੇ ਬੱਚੇ ਹਨ ਤਾਂ ਜਾਂ ਤੁਸੀਂ ਖੁਦ ਕਿਸੇ ਵੀ ਰੂਲ ਐਂਡ ਰੈਗੂਲੇਸ਼ਨ ਨੂੰ ਹੱਥ ਵਿੱਚ ਨਾ ਲਓ ਜਾਂ ਸ਼ਾਰਟਕਟ ਨਾ ਮਾਰੋ। ਇਸ ਦਾ ਖਮਿਆਜਾ ਬਹੁਤ ਵੱਡਾ ਭੁਗਤਣਾ ਪੈਂਦਾ ਹੈ। ਤੇ ਬਾਕੀ ਜਿਹੜੀ ਮੈਂ ਫਿਰ ਬੇਨਤੀ ਕਰਦਾ ਕਿ ਉਸ ਨੌਜਵਾਨ ਦੇ ਨਾਲ ਵੀ ਸਿੰਪਥੀ ਹੈ ਤੇ ਉਹ ਪਰਿਵਾਰ ਦੇ ਜੀ ਜਿਹੜੇ ਸਦਾ ਲਈ ਚਲੇ ਗਏ ਉਸ ਐਕਸੀਡੈਂਟ ਦੇ ਵਿੱਚ, ਤਿੰਨ ਜੀ ਮਾਰੇ ਗਏ, ਉਹ ਪਰਿਵਾਰ ਦੇ ਨਾਲ ਵੀ ਸਾਡੇ ਸਾਰਿਆਂ ਨੂੰ ਸਿੰਪਥੀ ਹੋਣੀ ਚਾਹੀਦੀ ਹੈ। ਸਾਨੂੰ ਸਾਡੀ ਕਮਿਊਨਿਟੀ ਦਾ ਨਾਮ ਉੱਚਾ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਉਸ ਪਰਿਵਾਰ ਦੀ ਫਾਈਨੈਂਸ਼ੀਅਲ ਹਾਲਤ ਵਿੱਚ ਵੀ ਖੜਨਾ ਚਾਹੀਦਾ, ਉਸ ਪਰਿਵਾਰ ਦੇ ਨਾਲ ਵੀ ਖੜਨਾ ਚਾਹੀਦਾ ਜਿਨ੍ਹਾਂ ਦੇ ਪਰਿਵਾਰ ਦੇ ਜੀ ਉਸ ਐਕਸੀਡੈਂਟ ਵਿੱਚ ਮਾਰੇ ਗਏ, ਤਾਂ ਕਿ ਸਾਡੀ ਕਮਿਊਨਿਟੀ ਦਾ ਨਾਂ ਉੱਚਾ ਹੋਵੇ ਕਿ ਦੇਖੋ ਇਹ ਕਮਿਊਨਿਟੀ ਦੇ ਕਿੰਨੇ ਉੱਚੇ ਖਿਆਲ ਨੇ।
ਤੇ ਇਕੱਲੀ ਉਸ ਬੱਚੇ ਦੇ ਨਾਲ ਤਾਂ ਜਿਹੜਾ ਖੜਨਾ ਹੈਗਾ ਤੇ ਨਾਲ ਦੀ ਨਾਲ ਉਸ ਪਰਿਵਾਰ ਦੇ ਲਈ ਵੀ ਸਾਨੂੰ ਵੱਧ ਤੋਂ ਵੱਧ ਹੈਲਪ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ। ਮੈਂ ਇਹੀ ਕਹਿੰਦਾ ਹੋਇਆ ਤੁਹਾਤੋਂ ਇਜਾਜ਼ਤ ਲੈਣਾ। ਧੰਨਵਾਦ।